ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਤਵਿੰਦਰ ਕੌਰ। ਮੈਨੂੰ ਹਨਾ ਬਹੁਤ ਜ਼ਿਆਦਾ ਅਫਸੋਸ ਹੋ ਰਿਹਾ, ਜਿੰਨੀਆਂ ਵੀਡੀਓਜ਼ ਆਪਾਂ ਰੋਜ਼ ਹਨਾ ਵੇਖੀ ਜਾਂਦੇ ਹਾਂ, ਵੇਖੀ ਜਾਂਦੇ ਹਾਂ, ਵੇਖੀ ਜਾਂਦੇ ਹਾਂ, ਤਾਂ ਆਪਦੇ ਦਿਲ ਨੂੰ ਵੀ ਇੰਨਾ ਜ਼ਿਆਦਾ ਠੇਸ ਪਹੁੰਚਦੀ ਹੈ। ਐਵੇਂ ਲੱਗਦਾ ਵੀ ਹਨਾ ਵੀ ਆਪਣੇ ਪੰਜਾਬ ਨਾਲ ਇੱਦਾਂ ਕਿਉਂ ਹੋ ਰਿਹਾ ਹਨਾ। ਕਿੰਨੇ ਇਲਾਕੇ ਨੇ ਜਿਹੜਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕਿ ਹੜ੍ਹ ਨੇ ਉਹ ਆ ਚੁੱਕੇ ਨੇ, ਤੇ ਆਪਾਂ ਸਾਰਿਆਂ ਨੂੰ ਇੱਕ ਦੂਜੇ ਦੀ ਸਪੋਰਟ ਦੇ ਨਾਲ, ਸਾਰੇ ਪੰਜਾਬੀਆਂ ਨੂੰ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਤੇ ਆਪਣੇ ਭਰਾਵਾਂ ਦਾ, ਆਪਣੇ ਭੈਣਾਂ ਦਾ, ਸਾਰਿਆਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜਿਹੜੇ ਉੱਧਰਲੇ ਪਿੰਡ ਨੇ ਉੱਧਰ ਬਹੁਤ ਜ਼ਿਆਦਾ ਹੜ੍ਹ ਆਏ ਨੇ। ਹੜ੍ਹਾਂ ਦੇ ਆਉਣ ਕਰਕੇ ਜਿਹੜੀ ਕਿ ਬਰਬਾਦੀ ਹੈ ਬਹੁਤ ਜ਼ਿਆਦਾ ਹੋ ਚੁੱਕੀ ਹੈ। ਆਪਾਂ ਨੂੰ ਇਹਦੀ ਭਰਪਾਈ ਕਰਨ ਲਈ ਅੱਗੇ ਵੀ ਆਪਾਂ ਨੂੰ ਜਿਹੜੇ ਲੰਗਰ ਨੇ ਉਹ ਵੱਡੇ ਲੈਵਲ 'ਤੇ ਲਾਉਣੇ ਪੈਣਗੇ, ਜਿੱਦਾਂ ਕਿ ਆਪਾਂ ਨੂੰ ਤੇਲ ਹੋ ਗਿਆ, ਟਰੈਕਟਰ ਹੋ ਗਏ, ਕਿਉਂਕਿ ਜਿਹੜੀ ਉੱਧਰਲੀਆਂ ਜ਼ਮੀਨਾਂ ਨੇ ਉਹਨਾਂ ਦੀ ਆਪਾਂ ਨੂੰ ਵਹਾਈ ਵੀ ਕਰਨੀ ਪੈਣੀ ਹੈ। ਜਿਹੜੀ ਉੱਥੇ ਮਿੱਟੀ ਆ ਉਹ ਕਿੰਨੀ ਜ਼ਿਆਦਾ ਚੜ੍ਹ ਚੁੱਕੀ ਆ ਅੱਜ, ਉਹ ਮਿੱਟੀ ਨੂੰ ਸਾਫ਼ ਕਰਾਉਣ ਲਈ ਆਪਾਂ ਨੂੰ ਟਰੈਕਟਰਾਂ ਦੀ ਲੋੜ ਹੈ, ਆਪਾਂ ਨੂੰ ਤੇਲ ਦੀ ਲੋੜ ਹੈ, ਆਪਾਂ ਨੂੰ ਬਹੁਤ ਸਾਰੀਆਂ ਲੋੜਾਂ ਨੇ। ਆਪਾਂ ਨੂੰ ਸਮੈਂਟ ਦੀ, ਇੱਟਾਂ ਦੀ ਲਾ ਲਓ, ਘਰ ਵੀ ਬਣਾ ਕੇ ਆਪਣਾ ਦੇਣ ਦਾ ਫਰਜ਼ ਹੈ। ਅੱਜ ਤਾਂ ਆਪਣਾ ਥੋੜ੍ਹਾ ਥੋੜ੍ਹਾ ਜਿਹੜਾ ਕਿ ਦਸਵੰਧ ਆ ਉਹ ਥੋੜ੍ਹਾ ਥੋੜ੍ਹਾ ਗਾ, ਪਰ ਆਪਾਂ ਸਾਰਿਆਂ ਦੀ ਹੈਲਪ ਕਰੀਏ। ਥੋੜ੍ਹਾ ਥੋੜ੍ਹਾ ਦਸਵੰਧ ਹੈ ਜਿਹੜਾ ਉਹ ਹਰ ਇੱਕ ਪਰਿਵਾਰ ਦੇ ਵਿੱਚੋਂ ਜਾਣਾ ਚਾਹੀਦਾ, ਤਾਂ ਕਿ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ, ਥੋੜ੍ਹਾ ਥੋੜ੍ਹਾ ਦਸਵੰਧ ਇਕੱਠਾ ਕਰਨਾ ਚਾਹੀਦਾ, ਤਾਂ ਕਿ ਜਿਹੜੀਆਂ ਜ਼ਮੀਨਾਂ ਨੇ ਜ਼ਮੀਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਸਕੀਏ, ਤਾਂ ਕਿ ਉੱਥੇ ਜਿਹੜੀ ਉਪਜਾਊ ਮਿੱਟੀ ਨੂੰ ਦੁਬਾਰਾ ਸੁੱਟ ਕੇ ਉੱਥੇ ਆਪਾਂ ਦੁਬਾਰਾ ਫਸਲਾਂ ਕਰਨ ਯੋਗ ਹੋਈਏ। ਅਤੇ ਨਾਲ ਹੀ ਜਿਹੜੇ ਕਿ ਆਪਣੇ ਭੈਣ ਭਰਾਵਾਂ ਦੇ ਉੱਥੇ ਜਿਹੜੇ ਘਰ ਨੇ ਉਹ ਖਰਾਬ ਹੋ ਚੁੱਕੇ ਨੇ, ਖਤਮ ਹੋ ਚੁੱਕੇ ਨੇ, ਉਹ ਘਰਾਂ ਨੂੰ ਦੁਬਾਰਾ ਬਣਵਾਈਏ। ਅਤੇ ਰਸਦ ਦੀ ਗੱਲ ਕਰਦੇ ਹਾਂ, ਸਾਡੇ ਪਿੰਡ ਦੇ ਨੇੜੇ ਪਿੰਡ ਪਿੰਡ ਉੱਭਾਵਾਲ ਤੋਂ ਵੀਰਾ ਸ਼ਮਸ਼ੇਰ ਸਿੰਘ, Badrukhan ਦੇ ਨਾਲ ਹੀ ਪਿੰਡ ਉੱਭਾਵਾਲ ਹੈ ਜੀ। ਪਿੰਡ Badrukhan ਦਿਆਂ ਨੇ ਵੀ ਉਹਨਾਂ ਨੂੰ ਹੈਲਪ ਕੀਤੀ ਸੀ, ਬਟ ਉਹ ਵੀਰਾ ਬਹੁਤ ਹੀ ਜ਼ਿਆਦਾ ਉਪਰਾਲੇ ਵਾਲਾ ਗਾ, ਬਹੁਤ ਸੋਹਣਾ ਉਹਦਾ ਕੰਮ ਹੈ। ਮੈਂ ਨੂੰ ਮੈਂ ਸਲੂਟ ਕਰਦੀ ਹਾਂ ਉਹਨੂੰ, ਕਿਉਂਕਿ ਮੈਨੂੰ ਉਹਦੀਆਂ ਹਰ ਇੱਕ ਵੀਡੀਓਜ਼ ਬਹੁਤ ਵਧੀਆ ਲੱਗਦੀਆਂ ਨੇ। ਉਹ ਹਰ ਇੱਕ ਕੰਮ ਨੂੰ ਬਹੁਤ ਹੀ ਜ਼ਿਆਦਾ ਹੌਸਲੇ ਦੇ ਨਾਲ ਕਰਦਾ ਗਾ ਵੀਰ। ਅਤੇ ਉਹਨੂੰ ਉੱਥੇ ਜਾ ਕੇ ਕਿਉਂ ਅਫਸੋਸ ਹੋਇਆ? ਕਿਉਂਕਿ ਉੱਥੇ ਜਦੋਂ ਉਹ ਲੈ ਕੇ ਗਏ ਟਰਾਲੀਆਂ ਦੇ ਵਿੱਚ ਲੰਗਰ, ਤਾਂ ਉੱਥੇ ਜਿਹੜੇ ਆਮ ਜਨਤਾ ਸੀ ਜਾਂ ਜਿਨ੍ਹਾਂ ਦੇ ਘਰਾਂ 'ਚ ਨਹੀਂ ਵੀ ਪਾਣੀ ਵੜਿਆ ਸੀ, ਤਾਂ ਉਹ ਹੱਥਾਂ ਦੇ ਵਿੱਚ ਖੋਹ ਖੋਹ ਕੇ ਜਿਹੜਾ ਸਮਾਨ ਸੀ, ਰਾਸ਼ਨ ਪਾਣੀ, ਚਾਹ ਪੱਤੀ, ਜਿੱਦਾਂ ਖੰਡ ਮਿੱਠਾ ਜੋ ਵੀ ਹੈ ਨਾ ਸਮਾਨ ਲੈ ਕੇ ਗਏ ਸੀ, ਉਹ ਇੱਦਾਂ ਫੜ ਰਹੇ ਸੀ ਅਤੇ ਉਹ ਨਾ ਇੱਦਾਂ ਖਿੱਚ ਖਿੱਚ ਕੇ ਉਹਨਾਂ ਤੋਂ ਲੈ ਕੇ ਜਾ ਰਹੇ ਸੀ ਹੈ ਨਾ। ਨਹੀਂ ਤਾਂ ਉੱਥੇ ਉਹਨਾਂ ਨੂੰ ਸ਼ਰਧਾ ਹੋਣੀ ਚਾਹੀਦੀ ਸੀ ਵੀ ਚਲੋ ਜੋ ਮਿਲ ਰਿਹਾ ਲੰਗਰ ਦੇ ਰੂਪ 'ਚ ਸਾਨੂੰ ਸਰਦਾ ਸਮਾਨ ਨਾਲ ਲੋਕਾਂ ਨੂੰ ਲੈਣਾ ਚਾਹੀਦਾ। ਜਿਹੜੇ ਅਸਲੇ ਅਸਲੀ ਲੋਕ ਨੇ ਢਾਣੀਆਂ ਦੇ ਵਿੱਚ ਬੈਠੇ ਨੇ, ਢਾਣੀ ਮਤਲਬ ਕਿ ਉਹਨਾਂ ਦੇ ਖੇਤਾਂ ਨੂੰ ਕਿਹਾ ਜਾਂਦਾ, ਖੇਤਾਂ ਦੇ ਵਿੱਚ ਕਿਤੇ ਕਿਤੇ ਜਾ ਕੇ ਘਰ ਨੇ ਉਹ ਦੂਰ ਦੁਰਾਡੇ, ਅਤੇ ਉੱਥੇ ਵਾਲੇ ਲੋਕ ਨੇ ਜਿਹੜੇ ਉਹ ਵਿਚਾਰੇ ਚੁੱਪ ਕਰੇ ਬੈਠੇ ਆ। ਉਹਨਾਂ ਨੂੰ ਉਹ ਅੱਜ ਵੀ ਵਾਹਿਗੁਰੂ ਦਾ ਸ਼ੁਕਰ ਕਰਦੇ ਆ, ਕਹਿੰਦੇ ਆ ਪਰਮਾਤਮਾ ਸਾਡੇ ਕੋਲ ਬਹੁਤ ਕੁਛ ਹੈ, ਵੀ ਸਿਰਫ ਇਹ ਜਿਹੜਾ ਪਾਣੀ ਇਹ ਢਲ ਜਾਵੇ ਅਤੇ ਅਸੀਂ ਆਪ ਆਪਣੇ ਜੋਗੇ ਹੋ ਜਾਵਾਂਗੇ। ਪਰ ਆਪਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਲੋੜ ਹੈ ਅਤੇ ਇਹ ਕੰਮ ਦੀ। ਅੱਗੇ ਆਉਣ ਵਾਲੇ ਟਾਈਮ 'ਚ ਵੀ ਵੀਰ ਦਾ ਥੋੜ੍ਹਾ ਜਜ਼ਬਾਤੀ ਹੋ ਗਿਆ ਸੀ, ਕਹਿੰਦਾ ਸੀ ਵੀ ਅੱਗੇ ਤੋਂ ਮੈਂ ਇਹੋ ਜਿਹੀ ਹੈ ਨਾ ਸੇਵਾ ਨਹੀਂ ਕਰੂੰਗਾ, ਕਿਉਂਕਿ ਜਦੋਂ ਇੱਥੋਂ ਇੰਨੀ ਮਿਹਨਤ ਨਾਲ ਬੰਦਾ ਲੈ ਕੇ ਜਾਂਦਾ ਸਮਾਨ ਹੈ ਨਾ, ਉੱਥੇ ਜਾ ਕੇ ਇੱਦਾਂ ਹੋਵੇ ਤਾਂ ਫਿਰ ਅਫਸੋਸ ਹੋ ਹੀ ਜਾਂਦਾ ਗਾ। ਇਸ ਕਰਕੇ ਜਿਹੜਾ ਹੁਣ ਲੰਗਰ ਹੈਗੀ ਜੀ, ਉਹ ਲੰਗਰਾਂ ਨੂੰ ਉੱਥੇ ਜਿਹੜੀਆਂ ਮੂਹਰੇ ਕਮੇਟੀਜ਼ ਬਣੀਆਂ ਹੋਈਆਂ ਨੇ ਜਾਂ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਵੀ ਲੰਗਰ ਦੀ ਕਿੰਨੀ ਲੋੜ ਹੈ, ਕਿੰਨੇ ਰਾਸ਼ਨ ਦੀ ਲੋੜ ਹੈ, ਕਿਉਂਕਿ ਜਿਹੜਾ ਪੈਸਾ ਗਾ ਉਹ ਆਪਾਂ ਨੂੰ ਅੱਗੇ ਵੀ ਬਹੁਤ ਜ਼ਿਆਦਾ ਕੰਮ ਆਉਣਾ ਗਾ। ਆਪਾਂ ਨੇ ਉਹਨਾਂ ਦੇ ਘਰ ਵੀ ਬਣਾਉਣੇ ਆ, ਆਪਾਂ ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕਰਨੀਆਂ ਨੇ, ਆਪਾਂ ਨੂੰ ਟਰੈਕਟਰਾਂ 'ਚ ਪਾਉਣ ਲਈ ਤੇਲ ਵੀ ਚਾਹੀਦਾ ਹੈ, ਡੀਜ਼ਲ ਵੀ ਚਾਹੀਦਾ, ਬਹੁਤ ਕੁਛ ਚਾਹੀਦਾ ਹੈ ਨਾ। ਉਹਦੇ ਕਰਕੇ ਆਪਾਂ ਨੂੰ ਜਿਹੜਾ ਪੈਸਾ ਗਾ ਉਹ ਸਾਰਾ ਸੇਵ ਕਰਨਾ ਚਾਹੀਦਾ ਤਾਂ ਕਿ ਆਪਾਂ ਉਹਨਾਂ ਦੀਆਂ ਜ਼ਮੀਨਾਂ ਅਤੇ ਉਹਨਾਂ ਦੇ ਘਰਾਂ ਨੂੰ ਦੁਬਾਰਾ ਤੋਂ ਮੁੜ ਸੇ ਉੱਦਾਂ ਦੀ ਬਣਾ ਸਕੀਏ।